ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ ਚ ਮੋੜਨਾ ਈ ਮੈਂ। ਓ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੋੜਨਾ ਈ ਮੈਂ। ਹਾਲਾਤ ਗਰੀਬੀ, ਮੈਂ ਗਰੀਬੀ ਕਵਾਂਗਾ ਕਿਉਂਕਿ ਜਦੋਂ ਮੈਂ ਇੱਕ ਲੋਕ ਕਹਿੰਦੇ ਨੇ ਬੜਾ ਅੱਛਾ ਗਵੱਈਆ ਹੈ ਤੂੰ, ਪਰ ਮੈਂ ਅੱਛਾ ਆਪਣੇ ਆਪ ਨੂੰ ਅੱਛਾ ਤਾਂ ਨਹੀਂ ਮੰਨਦਾ ਕਿਉਂਕਿ ਇਹ ਸ਼ੌਂਕ ਮੇਰੀ ਮਾਂ ਦਾ ਹੈ ਤੇ ਮੇਰਾ ਸ਼ੌਂਕ ਨਹੀਂ ਹੈ ਜੀ, ਇਹ ਮੇਰੀ ਮਾਂ ਦਾ ਸ਼ੌਂਕ ਹੈ। ਅਗਰ ਮੇਰੀ ਮਾਂ ਦਾ ਸ਼ੌਂਕ ਨਾ ਹੁੰਦਾ ਤੇ ਸ਼ਾਇਦ ਮੈਂ ਇਹ ਛੱਡ ਕੇ ਆਪਣੇ ਕੋਈ ਕਾਰੋਬਾਰ ਜਾਂ ਕਿਤੇ ਨਾ ਕਿਤੇ ਪ੍ਰਾਈਵੇਟ ਜੋਬ ਕਰਦਾ ਹੁੰਦਾ। ਤੇ ਮਾਂ ਦੇ ਸ਼ੌਂਕ ਕਰਕੇ ਮੈਂ ਕੋਈ ਜੋਬ ਨਹੀਂ ਕਰਦਾ ਪਿਆ, ਕੋਈ ਪ੍ਰਾਈਵੇਟ ਕੰਮ ਨਹੀਂ ਕਰਦਾ ਪਿਆ, ਲੇਬਰ ਦੀ ਲੇਬਰ ਹੀ ਹੈ ਜਿਹੜੀ ਮੈਂ ਕਰਦਾ, ਉਹੀ ਮੇਰੇ ਕੋਲ ਹੋਣੀ ਹੈ। ਮੇਰੀ ਮਾਂ ਹੁੰਦੀ ਤੇ ਸ਼ਾਇਦ ਉਹਨੇ ਮੈਨੂੰ ਕਿਹਾ ਸੀ ਕਿ ਮੈਂ ਘਰਾਂ ਦੇ ਕੰਮ ਕਰਕੇ ਤੈਨੂੰ ਸਿਖਾਵਾਂਗੀ, ਕਿਤੇ ਨਾ ਕਿਤੇ ਲੈ ਕੇ ਜਾਵਾਂ, ਕਿਤੇ ਨਾ ਕਿਤੇ ਪੜ੍ਹਾਵਾਂ ਲਿਖਾਵਾਂਗੀ ਤੈਨੂੰ। ਤੇ ਅੱਜ ਮਾਂ ਨਹੀਂ ਹੈ, ਅੱਜ ਉਹ ਕਮੀ ਮਹਿਸੂਸ ਹੁੰਦੀ ਹੈ ਕਿ ਸ਼ਾਇਦ ਅੱਜ ਅਗਰ ਮਾਂ ਹੁੰਦੀ ਤਾਂ ਮੈਨੂੰ ਇੰਨਾ ਪਤਾ ਕਿ ਮੈਨੂੰ ਪੜ੍ਹਾ ਲਿਖਾ ਕੇ ਘਰਾਂ ਦੇ ਕੰਮ ਕਰਕੇ ਉਹਨੇ ਕਿਤੇ ਨਾ ਕਿਤੇ ਜਾਗਰਣ ਦੇ ਵਿੱਚ ਕਿਤੇ ਨਾ ਕਿਤੇ ਚੰਗੇ ਲੈਵਲ ਤੇ ਖੜਾ ਕਰ ਦੇਣਾ।
ਗੱਲ ਕਰੀਏ punjab ਦੀ ਤੇ ਖਾਸ ਕਰਕੇ ਅੰਮ੍ਰਿਤਸਰ ਦੀ ਧਰਤੀ ਦੀ, ਇਸ ਧਰਤੀ ਨੇ ਬੜੇ ਵੱਡੇ ਵੱਡੇ ਗਵੱਈਏ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰੀਏ ਮੁਹੰਮਦ ਰਫੀ ਸਾਹਿਬ ਆਉਂਦੇ ਨੇ, ਨਰਿੰਦਰ ਚੰਚਲ ਸਾਹਿਬ ਆਉਂਦੇ ਨੇ। ਜਗਰਾਤਿਆਂ ਦੀ ਲਾਈਨ ਦੇ ਵਿੱਚ ਨਵੀਂ ਕੜੀਆਂ ਵੀ ਜੁੜਦੀਆਂ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਵਿੱਚ ਲਵਿਸ਼ ਲਵ ਤੇ ਮਨੀ ਲਾਡਲਾ ਵੀ ਵੱਡਾ ਨਾਮ ਇਸੇ ਧਰਤੀ ਤੋਂ ਬਣ ਕੇ ਸਾਹਮਣੇ ਆਏ ਨੇ। ਲੇਕਿਨ ਹਜੇ ਵੀ ਇਸ ਧਰਤੀ ਦੇ ਉੱਪਰ ਇੱਕ ਐਸਾ ਗੁੰਮਨਾਮ ਗਵੱਈਆ ਹੈ ਜਿਸ ਦੀ ਆਵਾਜ਼ ਅਗਰ ਮੈਂ ਤੁਹਾਨੂੰ ਸੁਣਾ ਦੇਵਾਂ ਤਾਂ ਤੁਸੀਂ ਉਸ ਦੇ ਮੁਰੀਦ ਹੋ ਜਾਓਗੇ। ਘਰ ਦੇ ਹਾਲਾਤ ਜੇਕਰ ਦਿਖਾ ਦੇਵਾਂ, ਇਸ ਘਰ ਦੇ ਹਾਲਾਤ ਦੇਖ ਕੇ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ ਜਾਣਗੇ, ਕਿਉਂਕਿ ਬਾਲੇ ਵਾਲੀਆਂ ਛੱਤਾਂ ਨੇ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਜੇਕਰ ਬਾਲਿਆਂ ਵਾਲੀਆਂ ਛੱਤਾਂ ਦੇ ਕਿਰਾਏ ਦੇਣੇ ਪੈ ਜਾਣ ਤੇ ਫਿਰ ਹਾਲਾਤ ਜ਼ਿਕਰ ਕਰਨ ਯੋਗ ਨਹੀਂ ਰਹਿੰਦੇ। ਉਹ ਮੰਦਿਰ ਵੀ ਹੈ ਇੱਥੇ, ਜਿਸ ਮਾਤਾ ਦੀਆਂ ਭੇਟਾਂ ਗਾ ਕੇ ਉਹ ਆਪਣੀ ਜ਼ਿੰਦਗੀ ਵਧਾਉਣਾ ਚਾਹੁੰਦਾ ਹੈ। ਉਹ ਮਾਤਾ ਰਾਣੀ ਨੂੰ ਆਪਣੇ ਇੱਕੋ ਕਮਰੇ ਦੇ ਵਿੱਚ ਜਿੱਥੇ ਉਹ ਰਹਿੰਦਾ ਹੈ ਵਿਰਾਜਮਾਨ ਕੀਤਾ ਹੋਇਆ ਹੈ। ਸੋ ਬੜੀ ਦੁੱਖ ਭਰੀ ਕਹਾਣੀ ਹੈ। ਉਸੇ ਕਮਰੇ ਦੇ ਵਿੱਚ ਰਸੋਈ ਹੈ, ਉਸੇ ਕਮਰੇ ਦੇ ਵਿੱਚ ਰਹਿਣਾ ਹੈ, ਉਸੇ ਕਮਰੇ ਵਿੱਚ ਬਹਿਣਾ। ਤਿੰਨ ਭਰਾ ਨੇ, ਕਿਰਾਇਆ ਦਿੰਦੇ ਨੇ ਉਸ ਕਮਰੇ ਦਾ। ਸੋ ਅੱਜ ਸਾਡੇ ਨਾਲ ਮੌਜੂਦ ਨੇ ਅੰਮ੍ਰਿਤਸਰ ਦੀ ਆਵਾਜ਼ ਵਿਜੇ ਮੱਟੂ। ਮੱਟੂ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਚੈਨਲ ਤੇ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਮੇਰੇ ਘਰ ਚੱਲ ਕੇ ਆਏ ਹੋ। ਮਾਤਾ ਰਾਣੀ ਕਿਰਪਾ ਕਰੇ, ਮਿਹਰ ਭਰਿਆ ਹੱਥ ਬਣਾਈ ਰੱਖੇ ਤੁਹਾਡੇ ਔਰ ਤੁਹਾਡੇ ਚੈਨਲ ਤੇ।
ਮੱਟੂ ਜੀ, ਸਭ ਤੋਂ ਪਹਿਲਾਂ ਇੰਨੀ ਤੁਹਾਡੀ ਆਵਾਜ਼ ਹੈ ਹਨਾ, ਪਹਿਲਾਂ ਚਲੋ ਆਵਾਜ਼ ਹੀ ਸੁਣਾ ਦਿੰਦੇ ਹਾਂ, ਬਾਕੀ ਗੱਲਾਂ ਬਾਅਦ ਚ ਹੀ ਕਰਦੇ ਹਾਂ। ਕੁਛ ਪੇਸ਼ ਕਰੋ ਵਧੀਆ ਜਿਹਾ।
ਹੋ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ, ਓ ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ। ਉਹ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ।
ਮਟੂ ਜੀ, ਇੰਨੀ ਜ਼ਬਰਦਸਤ ਆਵਾਜ਼ ਹੈ, ਲੇਕਿਨ ਘਰ ਦੇ ਹਾਲਾਤ ਨੇ, ਕਾਰਨ ਕਿੰਨੇ ਨੇ ਹਾਲਾਤਾਂ ਦੇ?
ਹਾਲਾਤ ਗਰੀਬੀ, ਹਾਲਾਤ ਗਰੀਬੀ, ਮੈਂ ਗਰੀਬੀ ਕਵਾਂਗਾ ਕਿਉਂਕਿ ਜਦੋਂ ਮੈਂ ਇੱਕ ਲੋਕ ਕਹਿੰਦੇ ਨੇ ਬੜਾ ਅੱਛਾ ਗਵੱਈਆ ਹੈ ਤੂੰ, ਪਰ ਮੈਂ ਅੱਛਾ ਆਪਣੇ ਆਪ ਨੂੰ ਅੱਛਾ ਤਾਂ ਨਹੀਂ ਮੰਨਦਾ ਕਿਉਂਕਿ ਇਹ ਸ਼ੌਂਕ ਮੇਰੀ ਮਾਂ ਦਾ ਹੈ ਅਤੇ ਮੇਰਾ ਸ਼ੌਂਕ ਨਹੀਂ ਹੈ ਜੀ, ਇਹ ਮੇਰੀ ਮਾਂ ਦਾ ਸ਼ੌਂਕ ਹੈ। ਅਗਰ ਮੇਰੀ ਮਾਂ ਦਾ ਸ਼ੌਂਕ ਨਾ ਹੁੰਦਾ ਤਾਂ ਸ਼ਾਇਦ ਮੈਂ ਇਹ ਛੱਡ ਕੇ ਆਪਣੇ ਕੋਈ ਕਾਰੋਬਾਰ ਜਾਂ ਕਿਤੇ ਨਾ ਕਿਤੇ ਪ੍ਰਾਈਵੇਟ ਜੋਬ ਕਰਦਾ ਹੁੰਦਾ। ਅਤੇ ਮਾਂ ਦੇ ਸ਼ੌਂਕ ਕਰਕੇ ਮੈਂ ਕੋਈ ਜੋਬ ਨਹੀਂ ਕਰਦਾ ਪਿਆ, ਕੋਈ ਪ੍ਰਾਈਵੇਟ ਕੰਮ ਨਹੀਂ ਕਰਦਾ ਪਿਆ, ਲੇਬਰ ਦੀ ਲੇਬਰ ਹੀ ਹੈ ਜਿਹੜੀ ਮੈਂ ਕਰਦਾ, ਉਹੀ ਮੇਰੇ ਕੋਲ ਹੋਣੀ ਹੈ, ਕਿਉਂਕਿ ਇਹਦੇ ਵਾਸਤੇ ਮੈਨੂੰ ਪੈਸੇ ਬਹੁਤ ਚਾਹੀਦੇ ਨੇ, ਮੇਰੇ ਕੋਲ ਪੈਸੇ ਨਹੀਂ। ਸਰ, ਮੇਰੀ ਮਾਂ ਦਾ ਸ਼ੌਂਕ ਸੀ ਕਿ ਮੇਰਾ ਪੁੱਤ ਜਾਗਰਣ ਕਰੇ, ਮੇਲੇ ਕਰੇ, ਸੂਫੀ ਮਹਿਫਲਾਂ ਕਰੇ ਅਤੇ ਫਿਰ ਮਹਿਫਲਾਂ ਦੇ ਵਿੱਚ ਆਪਣਾ ਨਾਂ ਰੋਸ਼ਨ ਕਰੇ, ਜਾਗਰਣ ਦੇ ਵਿੱਚ ਨਾਂ ਰੋਸ਼ਨ ਕਰੇ ਅਤੇ ਮੇਰੇ ਪੁੱਤ ਨੂੰ ਵੱਡਾ ਨਾਮ ਮਿਲੇ। ਮੈਂ ਆਪਣੀ ਮਾਂ ਦੇ ਸ਼ੌਂਕ ਕਰਕੇ ਇਸ ਲਾਈਨ ਦੇ ਵਿੱਚ ਖੜ੍ਹਾ ਭਾਅ ਜੀ।
ਮਾਂ ਦਾ ਸ਼ੌਂਕ ਜ਼ਰੂਰ ਸੀਗਾ ਹਨਾ, ਚਿੰਤਪੁਰਨੀ ਮਾਤਾ ਨੂੰ ਬਹੁਤ ਮੰਨਦੇ, ਉਹਨਾਂ ਦੀ ਤਸਵੀਰਾਂ ਲੱਗੀਆਂ ਘਰ 'ਚ, ਮਾਤਾ ਦੀ ਤਸਵੀਰ ਕਿਤੇ ਨਜ਼ਰ ਨਜ਼ਰ ਨਹੀਂ ਆਈ, ਜਾਂ ਤੁਹਾਡੇ ਪਿਤਾ ਜਿਹੜੇ ਨੇ ਉਹਨਾਂ ਦੀ ਤਸਵੀਰ ਨਜ਼ਰ ਨਹੀਂ ਆਈ, ਤੁਸੀਂ ਦੱਸਿਆ ਸੀਗਾ।
ਮਾਂ ਦੀ ਤਸਵੀਰ ਭਾਜੀ ਮੈਂ ਤਾਂ ਨਹੀਂ ਲਾ ਰਿਹਾ ਕਿਉਂਕਿ ਮੇਰੀ ਮਾਂ ਨੇ ਮੈਨੂੰ ਇੱਕ ਕੰਮ ਸੌਂਪਿਆ ਸੀ। ਉਹ ਕੰਮ ਸੀ ਕਿ ਮੇਰਾ ਪੁੱਤ ਜਾਗਰਣ ਕਰੇ, ਮੇਰਾ ਪੁੱਤ ਗਾਵੇ। ਮੇਰੀ ਮਾਂ ਹੁੰਦੀ ਤਾਂ ਸ਼ਾਇਦ ਉਹਨੇ ਮੈਨੂੰ ਕਿਹਾ ਸੀ ਕਿ ਮੈਂ ਘਰਾਂ ਦੇ ਕੰਮ ਕਰਕੇ ਤੈਨੂੰ ਸਿਖਾਵਾਂਗੀ, ਕਿਤੇ ਨਾ ਕਿਤੇ ਲੈ ਕੇ ਜਾਵਾਂ, ਕਿਤੇ ਨਾ ਕਿਤੇ ਪੜ੍ਹਾਵਾਂ ਲਿਖਾਵਾਂਗੀ ਤੈਨੂੰ। ਅਤੇ ਅੱਜ ਮਾਂ ਨਹੀਂ ਹੈ, ਅੱਜ ਉਹ ਕਮੀ ਮਹਿਸੂਸ ਹੁੰਦੀ ਹੈ ਕਿ ਸ਼ਾਇਦ ਅੱਜ ਅਗਰ ਮਾਂ ਹੁੰਦੀ ਤਾਂ ਮੈਨੂੰ ਇੰਨਾ ਪਤਾ ਕਿ ਮੈਨੂੰ ਪੜ੍ਹਾ ਲਿਖਾ ਕੇ ਘਰਾਂ ਦੇ ਕੰਮ ਕਰਕੇ ਉਹਨੇ ਕਿਤੇ ਨਾ ਕਿਤੇ ਜਾਗਰਣ ਦੇ ਵਿੱਚ ਕਿਤੇ ਨਾ ਕਿਤੇ ਚੰਗੇ ਲੈਵਲ 'ਤੇ ਖੜ੍ਹਾ ਕਰ ਦੇਣਾ ਸੀ।
ਹੋਇਆ ਕੀ ਸੀਗਾ ਮਾਂ ਪਿਓ ਨੂੰ? ਤੁਸੀਂ ਜ਼ਿਕਰ ਕੀਤਾ ਕਿ ਮਾਂ ਪਿਓ ਨਹੀਂ ਨੇ ਤੁਹਾਡੇ ਨਾਲ ਅੱਜ, ਕਿੰਨੀ ਉਮਰ 'ਚ ਸੀਗੇ ਤੁਸੀਂ ਜਦੋਂ ਤੁਹਾਨੂੰ ਛੱਡ ਕੇ ਗਏ ਤੇ ਕੀ ਹੋਇਆ ਕੀ ਸੀਗਾ ਦੋਨਾਂ ਨੂੰ?
ਮੇਰੇ ਡੈਡੀ ਦੀ ਉਮਰ ਸੀ ਜਦੋਂ ਡੈਡੀ ਪੂਰੇ ਹੋਏ, ਮੇਰੀ ਬਾਰਾਂ ਸਾਲ ਉਮਰ ਸੀ, ਇਸ ਕਮਰੇ ਦੇ ਵਿੱਚ ਹੀ ਪੂਰੇ ਹੋਏ, ਅਤੇ ਚੌਦਾਂ ਸਾਲ ਦਾ ਸੀ ਜਦੋਂ ਮੇਰੀ ਮਦਰ ਪੂਰੇ ਹੋਏ, ਕਿਉਂਕਿ ਮੰਮਾ ਨੂੰ ਮਾਊਥ ਕੈਂਸਰ ਸੀ ਅਤੇ ਪਾਪਾ ਦੇ ਗੁਰਦੇ ਖਰਾਬ ਸੀ।
ਸੁਪਨਾ ਸੀਗਾ, ਮ- ਮਾਂ ਦਾ ਸੁਪਨਾ ਸੀਗਾ ਕਿ ਤੁਸੀਂ ਅੱਜ ਜਾਗਰਣ ਕਰੋ। ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਉਹਨਾਂ ਨੇ ਤੁਹਾਡੇ ਲਈ ਸੁਪਨੇ ਸਜਾਏ ਸੀਗੇ, ਤੁਹਾਨੂੰ ਪਾਸਪੋਰਟ ਵੀ ਅਰੇਂਜ ਕਰਕੇ ਦਿੱਤਾ ਸੀਗਾ ਕਿ ਤੁਸੀਂ ਸ਼ਾਇਦ ਪ੍ਰੋਗਰਾਮ ਨਾਲ ਕਿਤੇ ਵਿਦੇਸ਼ਾਂ 'ਚ ਵੀ ਜਾਓ।
ਹਾਂਜੀ, ਪਾਸਪੋਰਟ ਉਹਨਾਂ ਨੇ ਬਣਾ ਕੇ ਦਿੱਤਾ ਸੀ ਕਿ ਕਿਤੇ ਨਾ ਕਿਤੇ ਮੇਰਾ ਪੁੱਤ ਕਿਸੇ ਵੇਲੇ ਬਾਹਰੋਂ ਕਾਲ ਆਉਂਦੀ ਹੈ, ਭਾਜੀ ਆਪਾਂ ਤੁਹਾਡੇ ਸ਼ੋਅ ਲਗਾਉਂਦੇ ਹਾਂ ਜਾਂ ਆਪਾਂ ਕੁਛ ਨਾ ਕੁਛ ਤੁਹਾਨੂੰ ਸੱਦਦੇ ਹਾਂ, ਅਤੇ ਉਹ ਪਾਸਪੋਰਟ ਮੈਂ ਅੱਜ ਤੱਕ ਕਿਤੇ ਵੀ ਨਹੀਂ ਲਾਇਆ ਭਾਜੀ, ਕਿਉਂਕਿ ਅਗਰ ਮੈਂ ਵਿਆਜੀ ਪੈਸੇ ਚੁੱਕ ਕੇ ਦੁਬਈ ਵੀ ਜਾਂਦਾ ਜਾਂ ਛੋਟੇ ਮੋਟੇ ਕੰਟਰੀ ਵੀ ਜਾਂਦਾ, ਅਤੇ ਉਹਦੇ ਵਿੱਚ ਮੈਨੂੰ ਪਤਾ ਕਿ ਮੈਂ ਆਪਣੇ ਘਰ ਦਾ ਗੁਜ਼ਾਰਾ, ਆਪਣਾ ਰਹਿਣ ਬਸੇਰਾ ਵਧੀਆ ਕਰ ਸਕਦਾ ਹਾਂ। ਪਰ ਉਹਦੇ ਵਿੱਚ ਮੈਂ ਤਾਂ ਨਹੀਂ ਜਾ ਰਿਹਾ ਕਿ ਅਗਰ ਮੈਂ ਬਾਹਰ ਗਿਆ ਤਾਂ ਮੇਰੀ ਮਾਂ ਦਾ ਸ਼ੌਂਕ ਦੱਬਿਆ ਜਾਣਾ, ਮੈਨੂੰ ਇਹ ਕਿ ਮੇਰੀ ਗਾਇਕੀ ਦੱਬ ਜਾਣੀ ਹੈ। ਪਰ ਹੁਣ ਇਹ ਹੈ ਕਿ ਇਹ ਇੰਟਰਵਿਊਆਂ ਦੇ ਸਾਇ ਲੱਗਦਾ ਹੈ ਕਿ ਮੇਰੀ ਮਾਂ ਦਾ ਸ਼ੌਂਕ ਪੂਰਾ ਹੋਵੇ। ਮੈਂ ਆਪਣਾ ਸ਼ੌਂਕ ਨਹੀਂ ਪੂਰਾ ਕਰ, ਮੈਂ ਆਪਣੀ ਮਾਂ ਦਾ ਸ਼ੌਂਕ ਪੂਰਾ ਕਰ ਰਿਹਾ।
ਨਹੀਂ, ਬਿਲਕੁਲ, ਇਹ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਆ, ਜ਼ਰੂਰ ਤੁਹਾਡੀ ਮਦਦ ਕਰਨਗੇ, ਤੁਹਾਨੂੰ ਬੁਲਾਉਣਗੇ। ਹੁਣ ਅਸ਼ਟਮੀ ਆ ਰਹੀ ਹੈ ਹਨਾ, ਸੰਗਤਾਂ ਦੂਰ ਦੂਰ ਲੰਗਰ ਲੈ ਕੇ ਜਾਗਰਣ ਕਰਵਾਉਣ ਜਾ ਰਹੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਸੁਨੇਹਾ ਇਹੋ ਹੈ ਜੀ, ਅਗਰ ਮੇਰੀ ਆਵਾਜ਼ ਅੱਛੀ ਲੱਗਦੀ ਹੈ ਤੁਹਾਨੂੰ, ਮੇਲੇ ਜਾਗਰਣ ਦੇ ਵਿੱਚ ਮੈਨੂੰ ਸੱਦੋ, ਅਸ਼ਟਮੀ ਆਉਣ ਲਈ ਅਸ਼ਟਮੀਆਂ 'ਤੇ ਸੱਦੋ ਮੈਨੂੰ, ਕਿਉਂਕਿ ਸੁਣੋ ਮੈਨੂੰ, ਸੁਣ ਕੇ ਹੰਗਾਰਾ ਦਿਓ, ਪਤਾ ਲੱਗੇ ਕਿ ਮੈਨੂੰ ਕੋਈ ਲੋਕ ਸੁਣਦੇ ਨੇ, ਭਜਨ ਸੁਣਦੇ ਨੇ। ਮੇਰੇ ਭਜਨ ਸੁਣਨਗੇ, ਮੈਨੂੰ ਪਤਾ ਲੱਗੇਗਾ ਕਿ ਮੇਰੀ ਮਾਂ ਦਾ ਸ਼ੌਂਕ ਪੂਰਾ ਹੋ ਰਿਹਾ, ਮੈਂ ਸਟੇਜਾਂ 'ਤੇ ਖੜ੍ਹ ਕੇ ਗਾ ਰਿਹਾ।
ਇੱਕ ਪਾਸੇ ਵੱਡੇ ਵੱਡੇ ਸਿੰਗਰਾਂ ਦੀਆਂ ਪੇਮੈਂਟਾਂ ਲੱਖਾਂ ਰੁਪਏ ਹੋ ਗਈਆਂ ਨਾ, ਲੱਖਾਂ ਰੁਪਏ ਲੈਂਦੇ ਆ, ਤੇ ਜਦੋਂ ਸਟੇਜਾਂ ਤੇ ਚੜ੍ਹਦੇ ਆ ਨੋਟ ਵੀ ਬਥੇਰੇ ਵਰਦੇ ਉਹਨਾਂ ਤੇ। ਸੁਰ ਚਾਹੇ ਨਾ ਹੋਵੇ, ਤਾਲ ਚਾਹੇ ਪਤਾ ਨਾ ਹੋਵੇ, ਸਮ ਦਾ ਗਿਆਨ ਨਾ ਹੋਵੇ, ਲੇਕਿਨ ਫਿਰ ਵੀ ਅ, ਜਦੋਂ ਸਟੇਜਾਂ ਤੇ ਚੜ੍ਹਦੇ ਆ ਬੜਾ ਪਿਆਰ ਮਿਲਦਾ ਸੰਗਤਾਂ ਦਾ, ਹਨਾ, ਬਾਊਂਸਰ ਨਾਲ ਹੁੰਦੇ ਆ, ਗਰੁੱਪ ਬੜੇ ਵੱਡੇ ਵੱਡੇ ਹੈਵੀ ਹੋ ਗਏ, ਤੇ ਫਿਰ ਜਦੋਂ ਉਹਨਾਂ ਨੂੰ ਦੇਖਦੇ ਹੋ ਮਨ 'ਚ ਕੀ ਹੁੰਦਾ?
ਮਨ 'ਚ ਉਹਨਾਂ ਦੇ ਇਹੀ ਆਉਂਦਾ ਹੈ ਭਾਜੀ ਕਿ ਕਿਤੇ ਨਾ ਕਿਤੇ ਮਾਤਾ ਰਾਣੀ ਮੇਰੀ ਵੀ ਸੁਣੇਗੀ, ਮਾਂ ਚਿੰਤਪੁਰਨੀ ਸੁਣੇਗੀ, ਮਾਂ ਵੈਸ਼ਨੋ ਸੁਣੇਗੀ। ਮੇਰੇ ਮਨ 'ਚ ਇਹੀ ਹੈ ਕਿ ਅੱਜ ਜੋ ਮੇਰੀ ਮਾਂ ਨੇ ਸੁਪਨਾ ਮੇਰੇ ਵਾਸਤੇ ਸਜੇੜਿਆ ਹੈ, ਉਹ ਸਿੰਗਰਾਂ ਨੂੰ ਵੇਖ ਕੇ ਪੂਰਾ ਹੋ ਜਾਂਦਾ ਕਿ ਯਾਰ ਅੱਜ ਉਹ ਸਟੇਜਾਂ 'ਤੇ ਗਾ ਰਹੇ ਨੇ, ਕਿਤੇ ਨਾ ਕਿਤੇ ਮੈਂ ਵੀ ਸਟੇਜਾਂ 'ਤੇ ਖੜ੍ਹ ਕੇ ਗਾਵਾਂਗਾ। ਜਿੱਦਣ ਸਟੇਜ 'ਤੇ ਖੜ੍ਹ ਕੇ ਗਾਵਾਂਗਾ, ਉਸ ਦਿਨ ਆਪਣੀ ਮਾਂ ਦੀ ਫੋਟੋ ਲਾਵਾਂਗਾ ਕਿ ਅੱਜ ਮਾਂ ਮੈਂ ਸਟੇਜ 'ਤੇ ਖੜ੍ਹ ਕੇ ਆਇਆ, ਲੋਕਾਂ ਦਾ ਮੈਨੂੰ ਪਿਆਰ ਮਿਲਿਆ, ਲੋਕਾਂ ਨੇ ਮੇਰੇ ਭਜਨ ਸੁਣੇ, ਲੋਕਾਂ ਨੇ ਭਜਨਾਂ ਦੇ ਵਿੱਚ ਮੇਰੇ ਨਾਲ ਹੁੰਗਾਰਾ ਭਰਿਆ।
ਮਾਸਟਰ ਸਲੀਮ ਜੀ ਦੀ ਗੱਲ ਕਰੀਏ, ਬੜਾ ਵੱਡਾ ਨਾਮ ਨੇ, ਬਾਲੀਵੁੱਡ ਦੇ ਵਿੱਚ ਵੀ ਗਾ ਚੁੱਕੇ ਆ। ਤੁਹਾਡੀ ਆਵਾਜ਼ ਉਹਨਾਂ ਨਾਲ ਬਹੁਤ ਮਿਲਦੀ ਹੈ, ਕਿੰਨਾ ਕੁ ਸੁਣਦੇ ਹੋ ਉਹਨਾਂ ਨੂੰ? ਕਦੀ ਮੁਲਾਕਾਤ ਹੋਈ ਉਹਨਾਂ ਨਾਲ?
ਨਹੀਂ, ਮੁਲਾਕਾਤ ਨਹੀਂ ਹੋਈ ਭਾਜੀ ਕਦੀ ਉਹਨਾਂ ਨਾਲ ਤੇ ਨਾ ਪਹੁੰਚੇ ਗਿਆ ਉਹਨਾਂ ਤੱਕ। ਹੁਣ ਕੋਸ਼ਿਸ਼ ਹੈ ਕਿ ਇਸ ਵੀਡੀਓ ਰਾਹੀਂ ਸ਼ਾਇਦ ਭਾਜੀ ਹੁਣੀ ਕਿਤੇ ਨਾ ਕਿਤੇ ਮੈਨੂੰ ਆਪਣੇ ਕੋਲ ਬੁਲਾਉਣ ਜਾਂ ਮੈਂ ਭਾਜੀ ਕੋਲ ਚੱਲ ਜਾਂ, ਕਿਤੇ ਨਾ ਕਿਤੇ ਭਾਜੀ ਉਹਨਾਂ ਦਾ ਕਾਲ ਵਗੈਰਾ ਆਵੇ, ਮੈਂ ਜਾਵਾਂਗਾ ਜ਼ਰੂਰ, ਕਿਉਂਕਿ ਮੇਰਾ ਡ੍ਰੀਮ ਹੈ, ਮੇਰੇ ਦਿਲ ਦੀ ਡ੍ਰੀਮ ਹੈ, ਮੇਰੀ ਮਾਤਾ ਦੀ ਵੀ ਡ੍ਰੀਮ ਹੈ ਕਿ ਕਿਤੇ ਭਾਜੀ ਉਹਨਾਂ ਨੂੰ ਮਿਲ ਕੇ ਆਵਾਂ, ਕਿਉਂਕਿ ਭਾਜੀ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਪ੍ਰੇਮ ਪਿਆਰ ਹੈ ਮੇਰਾ, ਕਿਉਂਕਿ ਉਹਨਾਂ ਨੂੰ ਸੁਣ ਕੇ ਇਹ ਜਾਗਰਣ ਉਹਨਾਂ ਨੂੰ ਵੇਖ ਕੇ ਮੈਂ ਸ਼ੁਰੂ ਕੀਤੇ ਸੀ।
ਜ਼ਰੂਰ ਉਹਨਾਂ ਦਾ ਵੀ ਕੁਛ ਕੋਈ ਭਜਨ ਜਾਂ ਕੋਈ ਗੀਤ ਤੁਹਾਡੇ ਮਨ ਪਸੰਦ ਹੋਵੇ, ਉਹ ਸੁਣਾ ਸਕਦੇ ਹੋ?
ਜ਼ਰੂਰ ਜੀ। ਹੋ ਮੌਜ ਲੱਗ ਗਈ ਐ ਕੋਈ ਥੋੜ ਵੀ ਨਾ ਦੀ ਏ, ਹੋ ਜਦੋਂ ਦੀ ਮਈਆ ਨੇ, ਹੋ ਜਦੋਂ ਦੀ ਮਈਆ ਨੇ ਮੇਰੀ ਬਾਂਹ ਫੜ ਲਈ ਏ, ਮੌਜ ਲੱਗ ਗਈ ਐ ਕੋਈ ਥੋੜ ਵੀ ਨਾ ਰਹੀ ਏ, ਹੋ ਮੌਜ ਲੱਗ ਗਈ ਐ ਕੋਈ ਥੋੜ ਵੀ ਨਾ ਰਹੀ ਏ। ਹੋ
ਇੰਨੀ ਆਵਾਜ਼ ਆ, ਉਸਤਾਦ ਕੌਣ ਹੈ? ਪਹਿਲਾਂ ਤੁਹਾਡਾ ਉਸਤਾਦ ਦਾ ਨਾਮ ਵੀ ਜਗ ਜ਼ਾਹਰ ਕਰ ਦਿਓ ਜਿਹਦੇ ਕੋਲ ਸਿੱਖਿਆ ਤੁਸੀਂ ਮਿਊਜ਼ਿਕ, ਕਿਉਂਕਿ ਮੈਨੂੰ ਲੱਗਦਾ ਕਿ ਕਈ ਸਾਲ ਲੱਗ ਜਾਂਦੇ ਇਹੋ ਜਿਹੀ ਗਾਇਕੀ ਸਿੱਖਣ ਲੱਗੇ, ਹਨਾ, ਤੇ ਕੌਣ ਉਸਤਾਦ ਹੈ ਤੁਹਾਡਾ?
ਇਹ ਗੋਡ ਗਿਫਟ ਹੈ ਭਾਜੀ, ਮੈਂ ਸਿੱਖਿਆ ਨਹੀਂ ਕਿਸੇ ਕੋਲ।
ਅੱਛਾ।
ਹੁਣ ਮੇਰੇ ਉਸਤਾਦ ਜੀ ਜਿਨ੍ਹਾਂ ਕੋਲ ਮੈਂ ਹਾਰਮੋਨੀਅਮ ਦੀ ਤਾਲੀਮ ਲੈਣ ਜਾਂਦਾ, ਸ਼ਾਇਲ ਸ਼ਰਮਾ ਜੀ, ਔਰ ਜਿਨ੍ਹਾਂ ਦੇ ਨਾਲ ਮੈਂ ਜਾਗਰਣ 'ਤੇ ਜਾਂਦਾ, ਮੇਰੀ ਰੋਜੀ ਰੋਟੀ ਮੇਰਾ ਦਾਲ ਫੁਲਕਾ ਚੱਲਦਾ ਜਨਾਬ ਗਗਨ ਮਸਤ ਜੀ, ਉਹਨਾਂ ਦੇ ਨਾਲ ਹੁਣ ਜ- ਇਹ ਸ਼ੁਰੂ ਕੀਤਾ ਹੈ, ਤੇਰਾਂ ਸਾਲ ਤੋਂ ਮੈਂ ਗਗਨ ਮਸਤ ਜੀ ਦੇ ਨਾਲ ਆ ਅਤੇ ਉਸਤਾਦ ਜੀ ਨਾਲ ਮੈਨੂੰ ਚਾਰ ਪੰਜ ਸਾਲ ਹੋ ਚੱਲੇ ਆ ਸ਼ਾਇਲ ਸ਼ਰਮਾ ਜੀ ਨਾਲ ਸਿੱਖਦੇ ਹਾਂ।
ਅੱਛਾ। ਅੱਛਾ। ਹੂੰ। ਅੱਛਾ।
ਅਤੇ ਇਹ ਗੋਡ ਗਿਫਟ ਹੀ ਹੈ ਭਾਜੀ, ਗੋਡ ਗਿਫਟ ਕਰਕੇ ਉਹਨਾਂ ਨੇ ਆਪਣੇ ਕੋਲ ਬੁਲਾਇਆ ਕਿ ਆਪਾਂ ਤੈਨੂੰ ਸਿਖਾਉਂਦੇ ਹਾਂ, ਅਤੇ ਫੀਸ ਵਗੈਰਾ ਵੀ ਨਹੀਂ ਕੋਈ ਲੈਂਦੇ ਭਾਜੀ ਮੇਰੇ ਕੋਲ।
ਅੱਛਾ।
ਹਾਂਜੀ।
ਤੁਹਾਡੇ ਇੱਕ ਅੰਮ੍ਰਿਤਸਰ ਦੀ ਧਰਤੀ ਤੋਂ ਨਰਿੰਦਰ ਚੰਚਲ ਸਾਹਿਬ ਹੋਏ ਨੇ, ਜਿਨ੍ਹਾਂ ਨੂੰ ਭਜਨ ਸਮਰਾਟ ਦਾ ਦਰਜਾ ਦਿੱਤਾ ਜਾਂਦਾ, ਉਹਨਾਂ ਨੂੰ ਸੁਣਦੇ ਹੋ?
ਹਾਂਜੀ ਹਾਂਜੀ ਸੁਣਦਾ ਹੈ ਜੀ।
ਉਹਨਾਂ ਦੇ ਕੋਈ ਗੀਤ, ਕੋਈ ਭਜਨ ਇਹੋ ਜਿਹਾ ਮਨ ਦੇ ਵਿੱਚ ਵਸਿਆ ਹੋਵੇ, ਕਿਉਂਕਿ ਬੜੀ ਰੂਹਦਾਰੀ ਨਾਲ ਉਹਨਾਂ ਨੇ ਆਪਣੇ ਜਿਹੜੇ ਭਜਨ ਗਾਏ ਨੇ, ਉਹ ਜ਼ਰੂਰ ਸੁਣਾਇਆ ਜਾਵੇ।
ਉਹਨਾਂ ਦਾ ਭਜਨ ਇੱਕ ਹੈਗਾ ਜੀ, ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਉਹ ਮੈਨੂੰ ਤੇਰੀ ਆਦਤ ਪੈ ਗਈ ਏ, ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ। ਉਹ ਮੈਨੂੰ ਤੇਰੀ ਆਦਤ ਪੈ ਗਈ ਏ, ਤੂੰ ਸਾਰੇ ਜੱਗ ਦੀ ਮਾਂ ਏ, ਮੈਨੂੰ ਮੇਰੀ ਮਾਂ ਨੇ ਦੱਸਿਆ ਸੀ, ਮਮਤਾ ਦੀ ਠੰਡੜੀ ਛਾਂ ਏ, ਮੈਨੂੰ ਮੇਰੀ ਮਾਂ ਨੇ ਦੱਸਿਆ ਸੀ, ਮੈਂ ਜੁਦਾਈਆਂ ਸਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ, ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਕਮਾਲ ਯਾਰ, ਕਮਾਲ ਕਰਤੀ ਆ ਮੱਟੂ ਬਾਈ। ਹੁਣ ਇੱਕ ਵਾਰ ਫੇਰ ਆਪਣਾ ਨੰਬਰ ਰਿਪੀਟ ਕਰ ਦਿਓ ਤੇ ਜਿਹੜੇ ਸਰੋਤੇ ਸੁਣ ਰਹੇ ਨੇ ਉਹਨਾਂ ਨੂੰ ਜਾਂਦੇ ਜਾਂਦੇ ਕੋਈ ਮੈਸੇਜ ਦਿਓ ਅਜਿਹਾ ਕਿ ਉਹ ਤੁਹਾਨੂੰ ਜਦੋਂ ਮਿਲਣ ਤੇ ਉਹ ਜਿਹੜੀਆਂ ਤਮਾਮ ਗੱਲਾਂ ਤੁਸੀਂ ਕੀਤੀਆਂ ਉਹ ਤੁਹਾਡੇ ਵਿੱਚ ਜ਼ਰੂਰ ਦੇਖਣ ਤੇ ਲੋਕਾਂ ਦੇ ਅੱਗੇ ਉਹ ਚੀਜ਼ਾਂ ਸਾਰੀਆਂ ਜਗ ਜ਼ਾਹਰ ਕਰ ਸਕਦੇ ਹੋ ਤੁਸੀਂ।
ਮੇਰੀ ਕੋਸ਼ਿਸ਼ ਇਹੀ ਹੱਥ ਜੋੜ ਕੇ ਭਾਜੀ, ਇਹ ਮੇਰਾ ਸ਼ੌਂਕ ਨਹੀਂ, ਮੇਰੀ ਮਾਂ ਦਾ ਸ਼ੌਂਕ ਆ। ਖੜ੍ਹ ਕੇ ਸਟੇਜਾਂ 'ਤੇ ਗਾਣਾ, ਭੇਟਾਂ ਗਾਣੀਆਂ ਮਾਈ ਦੀਆਂ, ਮਾਂ ਦੇ ਭਜਨ ਗਾਣੇ। ਇਹ ਅਸ਼ਟਮੀ ਵਾਲੀ ਅਸ਼ਟਮੀ 'ਤੇ ਹੁਣ ਬੜੇ ਨੇ ਸਿੰਗਰ ਕਰਨੇ ਆ। ਮੈਨੂੰ ਇਹ ਕਿ ਮੈਂ ਸਿੰਗਰ ਨਹੀਂ, ਇੱਕ ਮਾਤਾ ਦਾ ਸੇਵਕ ਹਾਂ, ਬੱਚੜਾ ਵਾਂ ਮਾਈ ਦਾ, ਮੈਂ ਚਿੰਤਪੁਰਨੀ ਦਾ, ਮੈਂ ਵੈਸ਼ਨੋ ਦਾ। ਤੇ ਮੈਨੂੰ ਪਲੀਜ਼ ਜਾਗਰਣ 'ਤੇ ਸੱਦੋ, ਚਾਹੇ ਇਕੱਲੇ ਨੂੰ, ਚਾਹੇ ਦੋ ਭੇਟਾਂ, ਚਾਹੇ ਇੱਕ ਭੇਟਾਂ, ਚਾਹੇ ਇੱਕ ਜੈਕਾਰੇ ਵਾਸਤੇ ਬੁਲਾਓ, ਮੈਂ ਜ਼ਰੂਰ ਹਾਂ।
ਬਟ ਪਰ ਇੱਕ ਇੱਥੇ ਇੱਕ ਗੱਲ ਹੋਰ ਆਉਂਦੀ ਆ, ਜਦੋਂ ਕੋਰਸ ਕਰਾਉਂਦੇ ਆ ਸਿੰਗਰ ਅੱਜ ਕੱਲ੍ਹ ਹਨਾ, ਪੇਮੈਂਟਾਂ ਜ਼ਿਆਦੀਆਂ ਤੇ ਕੋਰਸ ਵਾਲਿਆਂ ਨੂੰ ਵੀ ਪੇਮੈਂਟ ਭਰਦੇ ਆ। ਤੁਹਾਨੂੰ ਨਹੀਂ ਕੋਰਸ ਲਈ ਕੋਈ ਲੈ ਕੇ ਗਿਆ ਕਦੋਂ ਕੋਈ ਬਾਂਹ ਫੜ ਕੇ, ਯਾਰ ਆ ਸਾਡੇ ਨਾਲ ਚੱਲ, ਤੇਰਾ ਰਿਕਾਰਡ ਕਰਾਈਏ ਜਾਂ ਤੈਨੂੰ ਕੋਰਸ ਕਰਾਈਏ?
ਭਾਜੀ ਕੋਰਸ ਦੀ ਗਿਆ ਮੈਂ ਬੜਿਆਂ ਨਾਲ ਵਾਂ, ਪਰ ਹੁਣ ਜਾਣ ਨੂੰ ਜੀ ਨਹੀਂ ਕਰਦਾ, ਕਿਉਂਕਿ ਉਸ ਟਾਈਮ 'ਤੇ ਪੇਮੈਂਟ ਹੀ ਨਹੀਂ ਦਿੰਦੇ ਭਾਜੀ ਉਹੋ ਜਿਹੀ ਜਿਹੋ ਜਿਹੀ ਪੇਮੈਂਟ ਅੱਜ ਕੱਲ੍ਹ ਚੱਲਦੀ ਪਈ ਆ। ਮਹਿੰਗਾਈ ਦੇ ਤੌਰ 'ਤੇ ਹਿਸਾਬ ਨਾਲ ਹਜ਼ਾਰ ਬਾਰਾਂ ਸੌ ਰੁਪਏ ਦੇ ਮਾਮੂਲੀ ਗੱਲ ਕਿ ਪੇਮੈਂਟ ਹੋਣੀ ਚਾਹੀਦੀ ਕੋਰਸ ਵਾਲੇ ਦੀ, ਜਿਹਨੇ ਪੰਜ ਛੇ ਘੰਟੇ ਸੱਤ ਘੰਟੇ ਕੰਮ ਕਰਨਾ, ਅਤੇ ਉਹ ਪੇਮੈਂਟ ਦੇ ਰਿਹਾ ਭਾਜੀ ਪੰਜ ਸੌ ਛੇ ਸੌ, ਪੰਜ ਸੌ ਛੇ ਸੌ। ਅਤੇ ਪੰਜ ਸੌ ਛੇ ਸੌ ਦੇ ਵਿੱਚ ਭਾਜੀ ਅੱਜ ਕੱਲ੍ਹ ਜਿੰਨੀ ਮਹਿੰਗਾਈ ਆ, ਪੰਦਰਾਂ ਸੌ ਰੁਪਏ ਮੇਰੇ ਮਕਾਨ ਦਾ ਰੈਂਟ ਆ ਭਾਜੀ, ਸਿਲੰਡਰ ਭਰਾਉਣਾ ਭਾਜੀ, ਰਾਸ਼ਨ ਪਵਾਉਣਾ, ਕੁਛ ਘਰਾਂ ਦੇ ਆਪਣੇ ਖਰਚੇ, ਕੋਈ ਬੰਦੇ ਦੀ ਤਬੀਅਤ ਖਰਾਬ ਹੋ ਗਈ ਭਾਜੀ, ਉਹਦਾ ਸਰਕਲ ਬੜਾ ਔਖਾ ਭਾਜੀ। ਛੇ ਸੌ ਰੁਪਏ ਦੇ ਵਿੱਚ ਬੰਦਾ ਕੀ ਕਰੇ? ਹੁਣ ਮੈਂ ਚਾਰ ਦਿਨ ਤੋਂ ਵਿਹਲਾ ਭਾਜੀ, ਬਰਸਾਤ ਕਰਕੇ ਚਾਰ ਦਿਨ ਤੋਂ ਵਿਹਲਾ। ਉਹ ਛੇ ਸੌ ਰੁਪਏ 'ਚ ਕਿੰਨੇ ਦਿਨ ਚਲਾਵਾਂਗਾ ਭਾਜੀ? ਮੈਨੂੰ ਐਗਜ਼ਾਮਪਲ ਮੈਨੂੰ ਵੀ ਐਗਜ਼ਾਮਪਲ ਚਾਹੀਦੀ।
ਤੇ ਰੋਟੀ ਪਾਣੀ ਫਿਰ ਆਪ ਹੀ ਬਣਾਉਂਦੇ ਹੋ ਸਾਰੇ ਤੁਸੀਂ ਭਰਾ ਮਿਲ ਕੇ ਇੱਕ ਦੂਜੇ ਦਾ ਸਾਰਾ ਆਪ ਹੀ ਹੋ?
ਰੋਟੀ ਪਾਣੀ ਭਾਜੀ ਆਪ ਹੀ, ਜਿਹੜਾ ਟਾਈਮ ਨਾ ਆ ਗਿਆ ਫਿਰ ਉਹਨੇ ਆਪਣਾ ਕੰਮ ਸ਼ੁਰੂ ਕਰ ਦੇਣਾ, ਰੋਟੀ ਬਣਾ ਲਈ, ਆਪਣਾ ਕਾਰੋਬਾਰ ਕਰਕੇ ਵਿਹਲੇ।
ਸੋ ਪੰਜਾਬੀਓ, ਮੈਨੂੰ ਲੱਗਦਾ ਹੁਣ ਸਾਰੀਆਂ ਗੱਲਾਂ ਹੋਣ ਤੋਂ ਬਾਅਦ ਜਿਹੜਾ ਸਮਾਂ ਹੈ ਤੁਹਾਡਾ ਅੱਗੇ ਆ ਕੇ ਇਹਨਾਂ ਦੀ ਮਦਦ ਕਰਨ ਦਾ ਹੈ, ਕਿਉਂਕਿ ਇਹ ਜਿਹੜਾ ਗਵੱਈਆ ਹੈ, ਇਹਦੀ ਆਵਾਜ਼ ਬੜੀ ਬਾਕਮਾਲ ਹੈ।
ਪੂਰੇ ਅੰਮ੍ਰਿਤਸਰ ਦੇ ਵਿੱਚ ਇਹ ਆਵਾਜ਼ ਦਾ ਡੰਕਾ ਵੱਜਣਾ ਚਾਹੀਦਾ, ਪੂਰੇ ਭਾਰਤ ਦੇ ਵਿੱਚ ਇਸ ਆਵਾਜ਼ ਦਾ ਡੰਕਾ ਵੱਜਣਾ ਚਾਹੀਦਾ। ਨੰਬਰ ਤੁਹਾਨੂੰ ਮਿਲ ਗਿਆ, ਹੁਣ ਸਮਾਂ ਆ ਗਿਆ ਅੱਗੇ ਆ ਕੇ ਇਸ ਸਿੰਗਰ ਦੀ, ਇਸ ਕਲਾਕਾਰ ਦੀ ਬਾਂਹ ਫੜਨ ਦਾ ਤੇ ਇਹਨਾਂ ਦੇ ਸੁਪਨੇ ਨੂੰ, ਇਹਨਾਂ ਦੇ ਨਹੀਂ, ਇਹਨਾਂ ਦੀ ਮਾਂ ਦੇ ਸੁਪਨੇ ਨੂੰ ਸਾਕਾਰ ਕਰਨ ਦਾ। ਸੋ ਮੈਨੂੰ ਲੱਗਦਾ ਹੈ ਹੁਣ ਲੋਕ ਜ਼ਰੂਰ ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਕੰਟੈਕਟ ਕਰਨਗੇ, ਮਿਲਣਗੇ ਤੇ ਇਹਨਾਂ ਦੀ ਬਾਂਹ ਫੜਨਗੇ। ਸੋ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਮੈਂ ਦਾਨਿਸ਼, ਕੈਮਰਾਮੈਨ ਕ੍ਰਿਤਵੀਰ ਕੋਹਲੀ ਦੇ ਨਾਲ। ਧੰਨਵਾਦ ਜੀ।